ਮੇਰਾ ਨਾਮ ਰੀਤ ਆ, ਮੇਰੇ ਘਰ ਵਾਲੇ ਦਾ ਨਾਮ ਸੋਨੂ ਆ। ਸੋਨੂ ਦੁਬਈ 'ਚ ਕੰਮ ਕਰਦਾ ਆ। ਮੇਰਾ ਅਜੇ ਨਵਾਂ-ਨਵਾਂ ਵਿਆਹ ਹੋਇਆ ਸੀ। ਜਦੋਂ ਮੈਂ ਉਸ ਘਰ ਵਿੱਚ ਗਈ ਤਾਂ ਮੇਰਾ ਬੜਾ ਜੀਅ ਲੱਗਦਾ ਸੀ, ਕਿਉਂਕਿ ਮੇਰਾ ਸਹੁਰਾ ਪਰਿਵਾਰ ਬੜਾ ਚੰਗਾ ਸੀ। ਮੇਰੇ ਸਹੁਰੇ ਪਰਿਵਾਰ ਵਿੱਚ ਮੇਰਾ ਸਹੁਰਾ ਤੇ ਇੱਕ ਜੇਠ ਤੇ ਜਠਾਣੀ ਸੀ, ਇੱਕ ਉਹਨਾਂ ਦੀ ਛੋਟੀ ਜਿਹੀ ਕੁੜੀ ਸੀ। ਸਾਰੇ ਮੈਨੂੰ ਬੜਾ ਪਿਆਰ ਕਰਦੇ ਸੀ। ਮੈਂ ਤਾਂ ਉੱਥੇ ਜਾ ਕੇ ਆਪਣੇ ਮਾਪਿਆਂ ਨੂੰ ਬਿਲਕੁਲ ਹੀ ਭੁੱਲ ਗਈ ਸੀ, ਕਿਉਂਕਿ ਸਾਰੇ ਮੈਨੂੰ ਬੜਾ ਪਿਆਰ ਕਰਦੇ ਸੀ। ਮੇਰਾ ਘਰ ਵਾਲਾ ਮੇਰੇ ਵਿਆਹ ਤੋਂ 2 ਮਹੀਨੇ ਬਾਅਦ ਹੀ ਦੁਬਈ ਚਲਾ ਗਿਆ ਸੀ। ਸੁਭਾਅ ਤਾਂ ਮੇਰੇ ਘਰ ਵਾਲੇ ਦਾ ਵੀ ਬੜਾ ਵਧੀਆ ਸੀ। 2 ਮਹੀਨਿਆਂ 'ਚ ਉਹਨੇ ਮੈਨੂੰ ਬੜਾ ਘੁਮਾਇਆ ਫਿਰਾਇਆ ਤੇ ਅਸੀਂ ਦੋਵਾਂ ਨੇ ਬੜੇ ਚਾਅ ਲਾਡ ਪੂਰੇ ਕੀਤੇ। ਮੇਰਾ ਘਰ ਵਾਲਾ ਚਾਹੁੰਦਾ ਸੀ ਕਿ ਮੈਂ ਪ੍ਰੈਗਨੈਂਟ ਹੋ ਜਾਵਾਂ, ਪਰ ਰੱਬ ਨੂੰ ਅਜੇ ਮਨਜ਼ੂਰ ਨਹੀਂ ਸੀ। ਅਸੀਂ ਬੜਾ ਟਰਾਈ ਕੀਤਾ ਸੀ, ਅਜੇ ਤੱਕ ਸਾਨੂੰ ਬੱਚੇ ਦੀ ਖਬਰ ਨਹੀਂ ਮਿਲੀ ਸੀ। ਫਿਰ ਉਹ ਵਾਪਿਸ ਚਲਾ ਗਿਆ ਸੀ। ਸੋਨੂ ਦੇ ਜਾਣ ਪਿੱਛੋਂ ਪਹਿਲਾਂ ਤਾਂ ਮੇਰਾ ਮਨ ਨਹੀਂ ਲੱਗਦਾ ਸੀ, ਪਰ ਹੌਲੀ-ਹੌਲੀ ਮੇਰੇ ਜੇਠ ਤੇ ਜਠਾਣੀ ਨੇ ਮੇਰਾ ਬੜਾ ਮਨ ਲਵਾਇਆ। ਉਹ ਮੈਨੂੰ ਬੜਾ ਮੋਹ ਜਿਹਾ ਕਰਦੀ ਸੀ। ਉਹ ਤਾਂ ਵਿਚਾਰੀ ਮੈਨੂੰ ਆਪਣੀਆਂ ਭੈਣਾਂ ਵਾਂਗ ਸਮਝਦੀ ਸੀ ਤੇ ਉਹਨਾਂ ਦੀ ਛੋਟੀ ਜਿਹੀ ਕੁੜੀ ਮੰਨਤ ਵੀ ਮੈਨੂੰ ਬੜਾ ਪਿਆਰ ਕਰਦੀ ਸੀ। ਉਹ ਤਾਂ ਮੈਨੂੰ ਛੋਟੀ ਮੰਮੀ, ਛੋਟੀ ਮੰਮੀ ਕਹਿ ਕੇ ਬੁਲਾਉਂਦੀ ਸੀ। ਇਹ ਗੱਲ ਮੈਂ ਆਪਣੇ ਪੇਕੇ ਪਰਿਵਾਰ ਵਿੱਚ ਵੀ ਜਾ ਕੇ ਕਰਦੀ ਰਹਿੰਦੀ ਸੀ ਕਿ ਮੈਨੂੰ ਸਹੁਰਾ ਪਰਿਵਾਰ ਬੜਾ ਚੰਗਾ ਮਿਲਿਆ ਆ, ਸਾਰੇ ਮੈਨੂੰ ਬੜਾ ਪਿਆਰ ਕਰਦੇ ਆ। ਜਿੱਦਾਂ ਮੇਰਾ ਘਰ ਵਾਲਾ ਇੱਥੇ ਨਹੀਂ ਸੀ, ਫਿਰ ਵੀ ਮੈਂ ਆਪਣੇ ਸਹੁਰੇ ਘਰ ਜ਼ਿਆਦਾ ਟਾਈਮ ਰਹਿੰਦੀ ਸੀ। ਪੇਕੇ ਘਰ ਤਾਂ ਬਸ ਥੋੜ੍ਹੇ ਦਿਨ ਰਹਿਣ ਲਈ ਆਉਂਦੀ ਸੀ, ਫਿਰ ਵਾਪਸ ਚਲੀ ਜਾਂਦੀ ਸੀ। ਪਰ ਮੇਰੇ ਸਹੁਰੇ ਨੇ ਮੈਨੂੰ ਕਹਿ ਦਿੱਤਾ ਸੀ ਕਿ ਜੇ ਤੇਰਾ ਮਨ ਨਾ ਲੱਗੇ ਤਾਂ ਤੂੰ ਆਪਣੇ ਪੇਕੇ ਚਲੀ ਜਾਇਆ ਕਰ। ਮੈਂ ਤੇ ਮੇਰੀ ਜਠਾਣੀ ਦੋਵੇਂ ਰਲ ਮਿਲ ਕੇ ਕੰਮ ਕਰ ਲੈਂਦੀਆਂ ਸੀ। ਮੇਰੀ ਜਠਾਣੀ ਵਿਚਾਰੀ ਬਿਮਾਰ ਰਹਿੰਦੀ ਸੀ, ਉਹਦੇ ਕੋਲੋਂ ਘੱਟ ਹੀ ਕੰਮ ਹੁੰਦਾ ਸੀ, ਪਰ ਫਿਰ ਵੀ ਉਹ ਮੇਰੇ ਨਾਲ ਕੰਮ ਕਰਵਾ ਦਿੰਦੀ ਸੀ। ਜਦੋਂ ਵੀ ਮੇਰੀ ਜਠਾਣੀ ਬਿਮਾਰ ਹੁੰਦੀ ਸੀ ਤਾਂ ਉਹਨੂੰ ਹੌਸਪੀਟਲ ਲੈ ਕੇ ਜਾਣਾ ਪੈਂਦਾ ਸੀ। ਉੱਥੇ 2-2 3-3 ਦਿਨ ਉਹਨੂੰ ਐਡਮਿਟ ਰੱਖਣਾ ਪੈਂਦਾ ਸੀ। ਉਹਨਾਂ ਦਿਨਾਂ 'ਚ ਮੈਂ ਉਹਨੂੰ ਬੜਾ ਸਾਂਭਦੀ ਸੀ। ਮੇਰੀ ਜਠਾਣੀ ਮੈਨੂੰ ਕਹਿੰਦੀ ਸੀ ਕਿ ਮੈਨੂੰ ਤਾਂ ਇੱਦਾਂ ਚੰਗਾ ਨਹੀਂ ਲੱਗਦਾ ਕਿ ਤੈਨੂੰ ਮੇਰੀ ਸੇਵਾ ਕਰਨੀ ਪੈਂਦੀ ਆ। ਮੈਂ ਕਿਹਾ ਫਿਰ ਕੀ ਹੋ ਗਿਆ, ਤੁਸੀਂ ਮੇਰੀਆਂ ਵੱਡੀਆਂ ਭੈਣਾਂ ਵਰਗੇ ਹੋ, ਜੇ ਮੈਂ ਤੁਹਾਨੂੰ ਸਾਂਭ ਲੈਂਦੀ ਹਾਂ ਤਾਂ ਫਿਰ ਕੀ ਹੋ ਗਿਆ, ਨਾਲੇ ਇਹ ਤਾਂ ਮੇਰਾ ਫਰਜ਼ ਆ, ਤੁਸੀਂ ਇੱਦਾਂ ਨਾ ਸੋਚਿਆ ਕਰੋ। ਸਾਡੇ ਦੋਵਾਂ 'ਚ ਬੜਾ ਪਿਆਰ ਸੀ, ਇਸ ਕਰਕੇ ਜਦੋਂ ਉਹ ਬਿਮਾਰ ਹੁੰਦੀ ਸੀ ਤਾਂ ਮੇਰੇ ਦਿਲ ਨੂੰ ਬੜੀ ਠੇਸ ਪਹੁੰਚਦੀ ਸੀ। ਇੱਕ ਦਿਨ ਮੇਰੀ ਜਠਾਣੀ ਇੰਨੀ ਜ਼ਿਆਦਾ ਬਿਮਾਰ ਹੋ ਗਈ ਕਿ ਅਸੀਂ ਉਹਨੂੰ ਰਾਤ ਨੂੰ ਹੌਸਪੀਟਲ ਲੈ ਕੇ ਗਏ। ਜਦੋਂ ਅਸੀਂ ਹੌਸਪੀਟਲ ਲੈ ਕੇ ਗਏ ਤਾਂ ਉੱਥੇ ਜਾ ਕੇ ਉਹਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਡਾਕਟਰਾਂ ਨੇ ਦੱਸਿਆ ਕਿ ਉਹ ਬੜੇ ਖਤਰੇ 'ਚ ਨੇ। ਇਸ ਗੱਲ ਪਿੱਛੇ ਸਾਰੇ ਘਰ ਦੇ ਬੜੇ ਨਾਰਾਜ਼ ਸੀ। ਮੈਂ ਵੀ ਆਪਣੀ ਜਠਾਣੀ ਨਾਲ ਹੌਸਪੀਟਲ ਗਈ ਸੀ ਤਾਂ ਉੱਥੇ ਸਾਰੀ ਰਾਤ ਮੈਂ ਉਹਦੇ ਕੋਲ ਰਹੀ। ਜਦੋਂ ਸਵੇਰ ਦੇ 4 ਵੱਜ ਗਏ ਸੀ, ਡਾਕਟਰਾਂ ਨੇ ਅਜੀਬ ਖਬਰ ਸੁਣਾਈ, ਜਿਹਨੂੰ ਸੁਣ ਕੇ ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਨੇ ਦੱਸਿਆ ਕਿ ਤੁਹਾਡੀ ਜਠਾਣੀ ਨੂੰ ਅਸੀਂ ਨਹੀਂ ਬਚਾ ਸਕੇ। ਇਹ ਖਬਰ ਸੁਣ ਕੇ ਸਾਡੇ ਤਾਂ ਬਸ ਹੋਸ਼ ਹੀ ਉੱਡ ਗਏ। ਮੈਂ ਤਾਂ ਉੱਥੇ ਚੀਕਾਂ ਮਾਰਨ ਲੱਗ ਪਈ ਤੇ ਫਿਰ ਅਸੀਂ ਮੇਰੀ ਜਠਾਣੀ ਨੂੰ ਘਰ ਲੈ ਗਏ।
ਘਰ ਜਾ ਕੇ ਵੀ ਮੈਂ ਬੜਾ ਰੋ ਰਹੀ ਸੀ। ਹੁਣ ਉਹਦਾ ਸੰਸਕਾਰ ਹੋ ਗਿਆ ਸੀ। ਉਹਨੂੰ ਗੁਜ਼ਰੇ ਹੋਏ ਸਿਰਫ 1 ਮਹੀਨਾ ਹੋਇਆ ਸੀ। ਉਹਦੀ ਬੱਚੀ ਨੂੰ ਵੇਖ ਕੇ ਮੇਰਾ ਬੜਾ ਮਨ ਖਰਾਬ ਹੁੰਦਾ ਸੀ, ਕਿਉਂਕਿ ਉਹ ਬੜੀ ਛੋਟੀ ਸੀ। ਇਸ ਕਰਕੇ ਮੈਨੂੰ ਹਮੇਸ਼ਾ ਉਹਦੀ ਹੀ ਫਿਕਰ ਰਹਿੰਦੀ ਸੀ। ਇਹ ਗੱਲਾਂ ਮੈਂ ਆਪਣੇ ਘਰ ਵਾਲੇ ਨਾਲ ਵੀ ਫੋਨ 'ਤੇ ਕਰਦੀ ਰਹਿੰਦੀ ਸੀ। ਹੁਣ ਮੇਰਾ ਜੇਠ ਵੀ ਪਹਿਲਾਂ ਵਰਗਾ ਨਹੀਂ ਰਿਹਾ ਸੀ, ਉਹ ਵੀ ਹੁਣ ਬੜਾ ਉਦਾਸ ਜਿਹਾ ਰਹਿੰਦਾ ਸੀ। ਹੁਣ ਸਾਰੇ ਘਰ ਦੀ ਜ਼ਿੰਮੇਵਾਰੀ ਮੇਰੇ 'ਤੇ ਆ ਗਈ ਸੀ। ਮੇਰਾ ਘਰ ਵਾਲਾ ਕਹਿੰਦਾ ਸੀ ਕਿ ਤੂੰ ਹੁਣ ਬੱਚੇ ਦਾ ਖਿਆਲ ਰੱਖਿਆ ਕਰ। ਮੈਂ ਬੱਚੇ ਦਾ ਵੀ ਖਿਆਲ ਰੱਖਦੀ ਤੇ ਸਾਰੇ ਪਰਿਵਾਰ ਦਾ ਵੀ ਖਿਆਲ ਰੱਖਦੀ ਸੀ, ਪਰ ਮੈਂ ਵੀ ਕੀ ਕਰਦੀ, ਹੁਣ ਮੇਰਾ ਵੀ ਘਰ 'ਚ ਦਿਲ ਨਹੀਂ ਲੱਗਦਾ ਸੀ। ਇੱਕ ਦਿਨ ਰਾਤ ਨੂੰ ਮੇਰਾ ਜੇਠ ਬੈਠ ਕੇ ਆਪਣੇ ਕਮਰੇ ਵਿੱਚ ਰੋ ਰਿਹਾ ਸੀ। ਮੈਂ ਉਹਨੂੰ ਰੋਟੀ ਦੇਣ ਗਈ ਤਾਂ ਮੈਂ ਉਹਨੂੰ ਕਿਹਾ ਕਿ ਤੁਸੀਂ ਇੱਦਾਂ ਨਾ ਕਰੋ, ਹੌਸਲਾ ਰੱਖੋ। ਪਰ ਉਹ ਵੀ ਕੀ ਕਰ ਸਕਦਾ ਸੀ, ਰੱਬ ਨੇ ਉਹਦੇ ਨਾਲ ਬੜੀ ਮਾੜੀ ਕੀਤੀ ਸੀ। ਉਹ ਬੜਾ ਉੱਚੀ ਉੱਚੀ ਰੋਣ ਲੱਗਾ ਤੇ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਕਿਹਦੇ ਸਹਾਰੇ ਜ਼ਿੰਦਗੀ ਕੱਟਾਂ, ਮੈਨੂੰ ਨਹੀਂ ਪਤਾ ਲੱਗਦਾ ਕਿ ਹੁਣ ਮੈਂ ਕਿੱਧਰ ਜਾਵਾਂ। ਉਹਦੀ ਘਰਵਾਲੀ ਹੈਗੀ ਇੰਨੀ ਚੰਗੀ ਸੀ, ਉਹ ਤਾਂ ਸਾਰਾ ਦਿਨ ਮੇਰੇ ਜੇਠ ਦੇ ਅੱਗੇ ਪਿੱਛੇ ਫਿਰਦੀ ਰਹਿੰਦੀ ਸੀ। ਬੇਸ਼ੱਕ ਉਹ ਬਿਮਾਰ ਰਹਿੰਦੀ ਸੀ, ਪਰ ਫਿਰ ਵੀ ਉਹ ਆਪਣੇ ਘਰ ਵਾਲੇ ਦਾ ਬੜਾ ਖਿਆਲ ਰੱਖਦੀ ਸੀ। ਮੈਂ ਵੀ ਉਹਨੂੰ ਵੇਖ ਕੇ ਰੋਣ ਲੱਗ ਗਈ। ਫਿਰ ਮੈਂ ਆਪਣੇ ਕਮਰੇ 'ਚ ਆ ਕੇ ਆਪਣੇ ਘਰ ਵਾਲੇ ਨੂੰ ਫੋਨ ਲਾਇਆ ਤੇ ਉਹਨੂੰ ਮੈਂ ਕਿਹਾ ਕਿ ਥੋੜ੍ਹਾ ਜਿਹਾ ਜੇਠ ਜੀ ਨੂੰ ਸਮਝਾਓ, ਉਹ ਤਾਂ ਸਾਰਾ ਦਿਨ ਉਦਾਸ ਰਹਿੰਦੇ ਨੇ। ਸੋਨੂੰ ਮੈਨੂੰ ਕਹਿਣ ਲੱਗਾ ਕਿ ਹੁਣ ਗੱਲ ਹੀ ਇੰਨੀ ਵੱਡੀ ਹੋਈ ਆ, ਉਹਨੂੰ ਮੈਂ ਕੀ ਸਮਝਾਵਾਂ, ਮੇਰੇ ਵਿੱਚ ਵੀ ਹੌਸਲਾ ਨਹੀਂ ਪੈਂਦਾ। ਇਸ ਤਰ੍ਹਾਂ ਬਸ ਟਾਈਮ ਲੰਘੀ ਜਾਂਦਾ ਸੀ। ਹੁਣ ਘਰ ਵਿੱਚ ਪਹਿਲਾਂ ਵਾਲੀ ਰੌਣਕ ਨਹੀਂ ਰਹੀ ਸੀ। ਘਰ ਵਿੱਚ ਸਨਾਟਾ ਜਿਹਾ ਛਾਇਆ ਰਹਿੰਦਾ ਸੀ। ਮੇਰਾ ਵੀ ਘਰ 'ਚ ਦਿਲ ਨਹੀਂ ਲੱਗਦਾ ਸੀ। ਦਿਲ ਕਰਦਾ ਸੀ ਆਪਣੇ ਪੇਕੇ ਰਹਿਣ ਲੱਗ ਜਾਵਾਂ, ਪਰ ਇਸ ਤਰ੍ਹਾਂ ਮੈਂ ਆਪਣੇ ਪੇਕੇ ਵੀ ਨਹੀਂ ਰਹਿ ਸਕਦੀ ਸੀ, ਕਿਉਂਕਿ ਮੇਰਾ ਸਹੁਰਾ ਤੇ ਮੇਰੇ ਜੇਠ ਸੀ ਤੇ ਇੱਕ ਛੋਟੀ ਕੁੜੀ ਸੀ। ਉਹਨੂੰ ਛੱਡ ਕੇ ਮੈਂ ਪੇਕੇ ਵੀ ਨਹੀਂ ਰਹਿ ਸਕਦੀ ਸੀ, ਮੈਨੂੰ ਇੱਥੇ ਹੀ ਰਹਿਣਾ ਪੈਂਦਾ ਸੀ। ਇੱਕ ਦਿਨ ਸ਼ਾਮ ਦਾ ਟਾਈਮ ਸੀ, ਠੰਡ ਬੜੀ ਪੈ ਰਹੀ ਸੀ। ਮੇਰਾ ਜੇਠ ਕੰਬਲ ਲੈ ਕੇ ਆਪਣੇ ਕਮਰੇ 'ਚ ਬੈਠਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਨੂੰ ਰਜਾਈ ਲਿਆ ਕੇ ਦੇਵਾਂ, ਤੁਹਾਨੂੰ ਕੰਬਲ 'ਚ ਠੰਡ ਲੱਗਦੀ ਹੋਊਗੀ। ਉਹ ਕਹਿਣ ਲੱਗਿਆ ਕੋਈ ਗੱਲ ਨਹੀਂ, ਪਰ ਫਿਰ ਵੀ ਮੈਂ ਉਹਨੂੰ ਰਜਾਈ ਦੇ ਆਈ ਸੀ। ਫਿਰ ਮੈਂ ਆ ਕੇ ਰਸੋਈ ਵਿੱਚ ਰੋਟੀ ਬਣਾਉਣ ਲੱਗ ਗਈ ਸੀ ਤੇ ਫਿਰ ਮੈਂ ਸਾਰਿਆਂ ਨੂੰ ਰੋਟੀ ਫੜਾ ਦਿੱਤੀ। ਰੋਟੀ ਫੜਾਉਣ ਤੋਂ ਬਾਅਦ ਹੁਣ ਸੌਣ ਦੀ ਤਿਆਰੀ ਸੀ। ਮੈਂ ਆਪਣੇ ਜੇਠ ਦੇ ਕਮਰੇ 'ਚ ਗਈ ਤੇ ਉਹਨੂੰ ਮੈਂ ਦੁੱਧ ਦਾ ਗਲਾਸ ਫੜਾ ਦਿੱਤਾ। ਉਹ ਕਹਿ ਰਿਹਾ ਸੀ ਮੇਰਾ ਮਨ ਨਹੀਂ ਕਰ ਰਿਹਾ ਦੁੱਧ ਪੀਣ ਨੂੰ। ਮੈਂ ਕਿਹਾ ਹੁਣ ਖਾਣਾ ਪੀਣਾ ਤਾਂ ਨਹੀਂ ਛੱਡਿਆ ਜਾਂਦਾ, ਤੁਸੀਂ ਇੱਦਾਂ ਨਾ ਕਰੋ, ਤੁਹਾਨੂੰ ਰੋਟੀ ਪਾਣੀ ਤਾਂ ਖਾਣਾ ਹੀ ਪੈਣਾ ਆ, ਆਪਣੇ ਬੱਚੇ ਵੱਲ ਵੇਖੋ। ਕੁੜੀ ਨੂੰ ਮੈਂ ਆਪਣੇ ਕਮਰੇ 'ਚ ਪਹਿਲਾਂ ਹੀ ਸਵਾ ਕੇ ਆਈ ਸੀ। ਮੇਰਾ ਜੇਠ ਚੁੱਪ ਕਰਕੇ ਆਪਣੇ ਕਮਰੇ 'ਚ ਬੈਠਾ ਸੀ। ਮੈਂ ਉਹਦੇ ਮੋਢੇ 'ਤੇ ਹੱਥ ਰੱਖਿਆ ਤੇ ਮੈਂ ਉਹਨੂੰ ਥੋੜ੍ਹੀ ਤਸੱਲੀ ਜਿਹੀ ਦੇਣ ਲੱਗੀ। ਮੈਂ ਉਹਨੂੰ ਕਿਹਾ ਕਿ ਤੁਸੀਂ ਦਿਲ ਛੋਟਾ ਨਾ ਕਰੋ, ਕੋਈ ਗੱਲ ਨਹੀਂ, ਜਿੱਦਾਂ ਉਹਨਾਂ ਨਾਲ ਲਿਖਿਆ ਸੀ ਉੱਦਾਂ ਹੋ ਗਿਆ। ਉਹ ਮੇਰੇ ਨਾਲ ਲੱਗ ਕੇ ਰੋਣ ਲੱਗ ਗਿਆ। ਮੈਨੂੰ ਬੜਾ ਅਜੀਬ ਜਿਹਾ ਲੱਗਾ, ਕਿਉਂਕਿ ਉਹਨੇ ਪਹਿਲੀ ਵਾਰ ਇੱਦਾਂ ਕੀਤਾ ਸੀ। ਮੈਨੂੰ ਲੱਗ ਰਿਹਾ ਸੀ ਉਹ ਦੁਖੀ ਇੰਨਾ ਸੀ ਤਾਂ ਕਰਕੇ ਉਹਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ, ਇਸ ਕਰਕੇ ਉਹ ਮੇਰੇ ਗਲੇ ਲੱਗ ਕੇ ਰੋਣ ਲੱਗ ਗਿਆ। ਮੈਂ ਵੀ ਆਪਣਾ ਹੱਥ ਉਹਦੇ ਮੋਢਿਆਂ 'ਤੇ ਰੱਖਿਆ ਤੇ ਮੈਂ ਉਹਨੂੰ ਚੁੱਪ ਕਰਵਾਉਣ ਲੱਗੀ। ਫਿਰ ਹੌਲੀ ਹੌਲੀ ਉਹ ਚੁੱਪ ਹੋ ਗਿਆ। ਫਿਰ ਉਹ ਮੇਰੇ ਨਾਲ ਕਾਫੀ ਟਾਈਮ ਗੱਲਾਂ ਕਰਨ ਲੱਗਾ ਕਿ ਜ਼ਿੰਦਗੀ ਇਕੱਲੇ ਕੱਟਣੀ ਬੜੀ ਔਖੀ ਆ, ਮੈਨੂੰ ਉਹਦੀ ਕਮੀ ਬੜੀ ਮਹਿਸੂਸ ਹੁੰਦੀ ਆ।
ਜਦੋਂ ਉਹ ਮੇਰੇ ਗਲੇ ਲੱਗੇ, ਪਤਾ ਨਹੀਂ ਕਿਉਂ ਮੈਨੂੰ ਕੁਝ ਚੰਗਾ ਜਿਹਾ ਫੀਲ ਹੋਇਆ। ਹੁਣ ਮੇਰਾ ਵੀ ਦਿਲ ਕਰ ਰਿਹਾ ਸੀ ਕਿ ਮੈਂ ਉਹਦੇ ਕੋਲ ਬੈਠ ਕੇ ਗੱਲਾਂ ਕਰਾਂ। ਮੇਰੇ ਘਰ ਵਾਲੇ ਨੇ ਕਦੇ ਮੇਰੇ ਨਾਲ ਇੱਦਾਂ ਗੱਲਾਂ ਨਹੀਂ ਕੀਤੀਆਂ ਸੀ ਜਿਸ ਤਰ੍ਹਾਂ ਉਹ ਇੰਨੀਆਂ ਸਿਆਣੀਆਂ ਗੱਲਾਂ ਕਰ ਰਿਹਾ ਸੀ। ਇੱਦਾਂ ਕਰਦੇ ਕਰਦੇ ਹੌਲੀ ਹੌਲੀ ਮੈਂ ਉਹਦੀ ਰਜਾਈ 'ਚ ਚਲੀ ਗਈ। ਮੈਂ ਉਹਦੇ ਹੱਥ ਫੜ ਲਏ ਅਤੇ ਮੈਂ ਉਹਨੂੰ ਸਮਝਾਉਣ ਲੱਗੀ। ਹੌਲੀ ਹੌਲੀ ਮੈਂ ਉਹਦੇ ਇੰਨਾ ਕੁ ਨਜ਼ਦੀਕ ਹੋ ਗਈ, ਅਸੀਂ ਦੋਵੇਂ ਇੱਕ ਦੂਜੇ ਨੂੰ ਗਲਤ ਤਰੀਕੇ ਨਾਲ ਫੜਨ ਲੱਗ ਗਏ। ਹੌਲੀ ਹੌਲੀ ਇੱਕ ਰਜਾਈ ਵਿੱਚ ਬੈਠਣ ਕਰਕੇ ਪਤਾ ਹੀ ਨਹੀਂ ਲੱਗਾ ਕਿ ਅਸੀਂ ਕਦੋਂ ਇੰਨਾ ਨਜ਼ਦੀਕ ਆ ਗਏ ਕਿ ਅਸੀਂ ਆਪਣੇ ਆਪ 'ਤੇ ਕੰਟਰੋਲ ਨਾ ਕਰ ਪਾਏ। ਮੈਂ ਆਪਣੇ ਜੇਠ ਦੇ ਇੰਨਾ ਨਜ਼ਦੀਕ ਬੈਠੀ ਸੀ ਕਿ ਉਹਨੂੰ ਵੀ ਕੁਝ ਨਹੀਂ ਪਤਾ ਲੱਗਿਆ, ਉਹ ਵੀ ਆਪਣੇ ਆਪ ਨੂੰ ਕੰਟਰੋਲ ਨਾ ਕਰ ਪਾਇਆ। ਮੇਰੇ ਇੰਨਾ ਨਜ਼ਦੀਕ ਬੈਠਣ ਕਰਕੇ ਉਹਦੇ ਜਜ਼ਬਾਤ ਜਾਗ ਗਏ ਅਤੇ ਅਸੀਂ ਦੋਵੇਂ ਇੱਕ ਦੂਜੇ ਨਾਲ ਪਿਆਰ ਕਰਨ ਲੱਗ ਗਏ। ਨਹੀਂ ਤਾਂ ਮੇਰੇ ਜੇਠ ਨੇ ਕਦੇ ਮੇਰੇ ਨਾਲ ਇਸ ਤਰ੍ਹਾਂ ਨਹੀਂ ਕੀਤਾ ਸੀ, ਨਾ ਹੀ ਕਦੇ ਅਸੀਂ ਇੱਕ ਦੂਜੇ ਬਾਰੇ ਇਸ ਤਰ੍ਹਾਂ ਸੋਚਿਆ ਸੀ। ਪਰ ਜਿਸ ਹਿਸਾਬ ਨਾਲ ਅਸੀਂ ਇੱਕ ਦੂਜੇ ਦੇ ਨੇੜੇ ਬੈਠੇ ਸੀ, ਸਾਨੂੰ ਕੁਝ ਵੀ ਨਾ ਪਤਾ ਲੱਗਾ ਕਿ ਅਸੀਂ ਕੀ ਕਰ ਬੈਠੇ। ਅਸੀਂ ਦੋਵੇਂ ਇੱਕ ਰਜਾਈ ਵਿੱਚ ਸਾਰੀ ਰਾਤ ਪਏ ਰਹੇ ਅਤੇ ਇੱਕ ਦੂਜੇ ਨੂੰ ਪਿਆਰ ਕਰਦੇ ਰਹੇ। ਫਿਰ ਅਸੀਂ ਦੋਵੇਂ ਇੱਕ ਹੋ ਗਏ ਸੀ। ਸਵੇਰ ਦੇ 5 ਵਜੇ ਮੈਂ ਆਪਣੇ ਕਮਰੇ ਵਿੱਚ ਗਈ ਤਾਂ ਵੇਖਿਆ ਕਿ ਕੁੜੀ ਦੁੱਧ ਮੰਗ ਰਹੀ ਸੀ। ਫਿਰ ਮੈਂ ਉਹਨੂੰ ਸ਼ੀਸ਼ੀ ਵਿੱਚ ਦੁੱਧ ਪਾ ਕੇ ਦਿੱਤਾ। ਫਿਰ ਮੈਂ ਸੌਂ ਗਈ ਕਿਉਂਕਿ ਸਾਰੀ ਰਾਤ ਮੈਂ ਸੁੱਤੀ ਨਹੀਂ ਸੀ, ਇਸ ਕਰਕੇ ਮੈਨੂੰ ਨੀਂਦ ਬੜੀ ਆ ਰਹੀ ਸੀ। ਪਰ ਜਦੋਂ ਮੈਂ ਸਵੇਰ ਨੂੰ ਉੱਠੀ ਤਾਂ ਮੈਂ ਵੇਖਿਆ ਕਿ ਬੜਾ ਦਿਨ ਚੜ੍ਹ ਗਿਆ, ਬਾਹਰ ਧੁੱਪ ਆਈ ਪਈ ਸੀ। ਮੇਰਾ ਸਹੁਰਾ ਮੈਨੂੰ ਆਵਾਜ਼ਾਂ ਮਾਰ ਰਿਹਾ ਸੀ ਅਤੇ ਮੈਨੂੰ ਕਹਿਣ ਲੱਗਾ ਕਿ ਪੁੱਤ ਕੀ ਹੋ ਗਿਆ, ਅੱਜ ਤੂੰ ਇੰਨਾ ਲੇਟ ਕਿਵੇਂ ਹੋ ਗਈ? ਮੈਂ ਉਹਨੂੰ ਕਿਹਾ ਕਿ ਮੇਰੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਮੈਂ ਥੋੜ੍ਹਾ ਲੇਟ ਹੋ ਗਈ। ਉਹ ਕਹਿਣ ਲੱਗਿਆ ਕਿ ਜੇ ਤੇਰੀ ਸਿਹਤ ਠੀਕ ਨਹੀਂ ਤਾਂ ਤੂੰ ਦਵਾਈ ਲੈ ਲਾ। ਮੈਂ ਕਿਹਾ ਕੋਈ ਗੱਲ ਨਹੀਂ ਡੈਡੀ ਜੀ, ਲੈ ਲਊਂਗੀ। ਪਰ ਮੇਰਾ ਸਹੁਰਾ ਮੇਰੇ ਲਈ ਜ਼ਿਆਦਾ ਹੀ ਚਿੰਤਾ ਕਰ ਰਿਹਾ ਸੀ, ਤਾਂ ਮੈਂ ਕਿਹਾ ਡੈਡੀ ਜੀ, ਮੇਰੇ ਕੋਲ ਇੱਕ ਗੋਲੀ ਪਈ ਸੀ, ਉਹ ਮੈਂ ਲੈ ਲਈ ਆ। ਹੁਣ ਮੈਂ ਚਾਹ ਬਣਾਉਣ ਲੱਗ ਗਈ ਸੀ। ਨਾਲੇ ਮੈਂ ਚਾਹ ਬਣਾਈ ਜਾ ਰਹੀ ਸੀ, ਨਾਲੇ ਮੈਂ ਰਾਤ ਵਾਲੀਆਂ ਗੱਲਾਂ ਬਾਰੇ ਸੋਚ ਰਹੀ ਸੀ। ਇੱਕ ਗੱਲ ਤਾਂ ਹੈਗੀ ਸੀ, ਮੇਰੇ ਜੇਠ 'ਚ ਬੜਾ ਜੋਸ਼ ਭਰਿਆ ਸੀ। ਸੋਨੂੰ ਵਿੱਚ ਓਨਾ ਰੋਮਾਂਸ ਨਹੀਂ ਸੀ ਜਿੰਨਾ ਮੇਰੇ ਜੇਠ 'ਚ ਸੀ। ਪਰ ਮੈਂ ਇੱਕ ਗੱਲ ਸੋਚ ਰਹੀ ਸੀ ਕਿ ਮੈਂ ਤਾਂ ਕਦੇ ਉਹਦੇ ਬਾਰੇ ਗਲਤ ਸੋਚਿਆ ਹੀ ਨਹੀਂ ਸੀ, ਪਰ ਇਹ ਸਭ ਇੱਕਦਮ ਕਿਵੇਂ ਹੋ ਗਿਆ, ਸਮਝ ਹੀ ਨਹੀਂ ਲੱਗਾ। ਅਜੇ ਤੱਕ ਮੇਰਾ ਜੇਠ ਸੁੱਤਾ ਪਿਆ ਸੀ। ਹਰ ਰੋਜ਼ ਉਹ ਉੱਠ ਕੇ ਆਪੇ ਆ ਕੇ ਚਾਹ ਪੀ ਲੈਂਦਾ ਸੀ, ਪਰ ਅੱਜ ਮੈਂ ਉਹਨੂੰ ਚਾਹ ਫੜਾਉਣ ਵੀ ਨਹੀਂ ਜਾ ਰਹੀ ਸੀ। ਮੈਨੂੰ ਥੋੜ੍ਹੀ ਸੰਗ ਜਿਹੀ ਆ ਰਹੀ ਸੀ। ਮੈਂ ਇਹ ਸੋਚ ਰਹੀ ਸੀ ਪਤਾ ਨਹੀਂ ਉਹਨੇ ਕਿਸ ਹਾਲਤ 'ਚ ਇਹ ਸਭ ਕੁਝ ਕਰ ਲਿਆ, ਪਤਾ ਨਹੀਂ ਹੁਣ ਉਹਨੂੰ ਕਿੰਨਾ ਪਛਤਾਵਾ ਹੋਣਾ ਆ। ਫਿਰ ਵੀ ਮੈਂ ਹਿੰਮਤ ਜਿਹੀ ਕਰਕੇ ਉਹਦੇ ਕਮਰੇ 'ਚ ਚਲੀ ਗਈ, ਕਿਉਂਕਿ ਮੈਂ ਵੇਖਣਾ ਚਾਹੁੰਦੀ ਸੀ ਕਿ ਉਹਨੂੰ ਕੋਈ ਪਛਤਾਵਾ ਤਾਂ ਨਹੀਂ ਇਸ ਗੱਲ ਦਾ। ਜਦੋਂ ਮੈਂ ਉਹਦੇ ਕਮਰੇ 'ਚ ਗਈ ਤਾਂ ਉਹ ਮੈਨੂੰ ਵੇਖ ਕੇ ਥੋੜ੍ਹਾ ਮੁਸਕਰਾਇਆ ਅਤੇ ਮੈਨੂੰ ਕਹਿਣ ਲੱਗਿਆ, ਮੇਰੇ ਲਈ ਚਾਹ ਲੈ ਕੇ ਆਈ ਆਂ? ਮੈਂ ਕਿਹਾ ਹਾਂਜੀ। ਮੈਂ ਵੇਖਿਆ ਉਹਦੀਆਂ ਅੱਖਾਂ 'ਚ ਬਿਲਕੁਲ ਪਛਤਾਵਾ ਨਹੀਂ ਸੀ। ਇਸ ਤੋਂ ਪਹਿਲਾਂ ਕਿ ਮੈਂ ਉਹਨੂੰ ਕੁਝ ਪੁੱਛਦੀ, ਉਹ ਮੈਨੂੰ ਕਹਿਣ ਲੱਗਿਆ, ਤੈਨੂੰ ਰਾਤ ਮੇਰੇ ਨਾਲ ਕਿਵੇਂ ਲੱਗਿਆ? ਮੈਂ ਉਹਦੀ ਗੱਲ ਸੁਣ ਕੇ ਥੋੜ੍ਹਾ ਸ਼ਰਮਾ ਗਈ। ਮੈਂ ਨੀਵੀਂ ਪਾ ਕੇ ਬੈਠ ਗਈ। ਉਹ ਮੈਨੂੰ ਕਹਿਣ ਲੱਗਿਆ, ਕਿਤੇ ਤੈਨੂੰ ਰਾਤ ਵਾਲੀ ਗੱਲ ਦਾ ਪਛਤਾਵਾ ਤਾਂ ਨਹੀਂ?
ਮੈਂ ਕੁਝ ਵੀ ਨਾ ਕਿਹਾ, ਪਛਤਾਵਾ ਤਾਂ ਮੇਰੇ ਮਨ 'ਚ ਹੈਗਾ ਸੀ। ਉਹ ਮੈਨੂੰ ਕਹਿਣ ਲੱਗਿਆ, ਵੇਖ, ਹਰੇਕ ਬੰਦੇ ਦੀ ਆਪਣੀ ਆਪਣੀ ਜ਼ਰੂਰਤ ਹੁੰਦੀ ਆ, ਮੇਰੇ ਕੋਲ ਵੀ ਮੇਰਾ ਹਮਸਫਰ ਨਹੀਂ ਸੀ, ਤੈਨੂੰ ਵੀ ਕਿਸੇ ਦੀ ਜ਼ਰੂਰਤ ਮਹਿਸੂਸ ਤਾਂ ਹੁੰਦੀ ਹੋਣੀ ਆ। ਕਿਉਂਕਿ ਇਹ ਚੀਜ਼ ਮੈਂ ਹੁਣ ਫੀਲ ਕੀਤੀ, ਮੇਰੀ ਘਰਵਾਲੀ ਮੇਰੇ ਕੋਲ ਨਹੀਂ ਤਾਂ ਮੈਨੂੰ ਉਹਦੀ ਕਿੰਨੀ ਕਮੀ ਮਹਿਸੂਸ ਹੋ ਰਹੀ ਆ, ਮੈਨੂੰ ਹੀ ਪਤਾ ਆ। ਮੈਂ ਉਹਦੀਆਂ ਗੱਲਾਂ ਸੁਣ ਰਹੀ ਸੀ ਤੇ ਮੈਂ ਉਹਨੂੰ ਕਿਹਾ, ਫਿਰ ਵੀ ਇਹ ਸਭ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਜੇ ਇਹ ਸੋਨੂ ਨੂੰ ਪਤਾ ਲੱਗ ਗਿਆ ਤਾਂ ਆਪਣੇ 'ਚ ਬੜਾ ਫਰਕ ਪੈ ਜਾਣਾ ਆ। ਉਹ ਕਹਿਣ ਲੱਗਾ, ਹੁਣ ਜੋ ਹੋਣਾ ਸੀ ਉਹ ਹੋ ਗਿਆ, ਤੂੰ ਟੈਨਸ਼ਨ ਨਾ ਲੈ। ਬਸ ਇਸ ਤਰ੍ਹਾਂ ਅਸੀਂ ਦੋਵੇਂ ਗੱਲਾਂ ਕਰ ਰਹੇ ਸੀ। ਫਿਰ ਮੈਂ ਆਪਣੇ ਕਮਰੇ 'ਚ ਚਲੀ ਗਈ। ਹੁਣ ਮੇਰਾ ਜੇਠ ਮੇਰੇ ਕਮਰੇ 'ਚ ਮੇਰੇ ਪਿੱਛੇ ਆ ਗਿਆ, ਮੇਰਾ ਹਾਲ ਚਾਲ ਪੁੱਛਣ ਲੱਗਾ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤਾਂ ਤੈਨੂੰ ਪੁੱਛਣਾ ਹੀ ਭੁੱਲ ਗਿਆ ਕਿ ਤੂੰ ਠੀਕ ਆ, ਤੈਨੂੰ ਕੋਈ ਤਕਲੀਫ ਤਾਂ ਨਹੀਂ ਆ, ਤੇਰਾ ਸਰੀਰ ਤਾਂ ਠੀਕ ਆ? ਮੈਂ ਕਿਹਾ, ਮੇਰਾ ਸਰੀਰ ਠੀਕ ਆ। ਮੈਨੂੰ ਬੜਾ ਵਧੀਆ ਲੱਗਿਆ ਕਿ ਉਹ ਮੇਰਾ ਇਸ ਤਰ੍ਹਾਂ ਹਾਲ ਚਾਲ ਪੁੱਛ ਰਿਹਾ ਸੀ, ਕਿਉਂਕਿ ਕਈ ਲੋਕ ਤਾਂ ਆਪਣਾ ਕੰਮ ਨਿਕਲਣ ਤੋਂ ਬਾਅਦ ਬੰਦੇ ਦਾ ਹਾਲ ਚਾਲ ਵੀ ਨਹੀਂ ਪੁੱਛਦੇ। ਪਤਾ ਨਹੀਂ ਕਿਉਂ ਮੈਨੂੰ ਉਹਦੇ ਨਾਲ ਬੜਾ ਵਧੀਆ ਲੱਗ ਰਿਹਾ ਸੀ। ਇਸ ਤਰ੍ਹਾਂ ਹੌਲੀ-ਹੌਲੀ ਸਾਡੇ ਵਿੱਚ ਨਜ਼ਦੀਕੀਆਂ ਵੱਧਦੀਆਂ ਗਈਆਂ ਤੇ ਅਸੀਂ ਦੋਵੇਂ ਹਰ ਰੋਜ਼ ਇੱਕ ਦੂਜੇ ਦੇ ਨਜ਼ਦੀਕ ਆਉਂਦੇ ਰਹੇ। ਅਸੀਂ ਦੋਵੇਂ ਇੰਨਾ ਕੁ ਨਜ਼ਦੀਕ ਆ ਗਏ ਤੇ ਅਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਗਏ ਸੀ, ਕਿਉਂਕਿ ਸਾਡੇ ਰਿਸ਼ਤੇ ਨੂੰ ਹੁਣ 6 ਮਹੀਨੇ ਹੋ ਗਏ ਸੀ। ਹੁਣ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਸੋਨੂ ਦੀ ਮੈਨੂੰ ਕੋਈ ਲੋੜ ਹੀ ਨਾ ਹੋਵੇ। ਜਦੋਂ ਵੀ ਸੋਨੂ ਦਾ ਫੋਨ ਆਉਂਦਾ ਸੀ ਤਾਂ ਮੈਂ ਉਹਦੇ ਨਾਲ ਜ਼ਿਆਦਾ ਗੱਲ ਨਹੀਂ ਕਰਦੀ ਸੀ, ਕਿਉਂਕਿ ਮੈਂ ਆਪਣੇ ਜੇਠ ਨੂੰ ਪਿਆਰ ਕਰਨ ਲੱਗ ਗਈ ਸੀ। ਉਹ ਮੇਰੇ ਕੋਲ ਰਹਿੰਦਾ ਸੀ ਤੇ ਮੇਰੀ ਹਰ ਜ਼ਰੂਰਤ ਨੂੰ ਪੂਰੀ ਕਰਦਾ ਸੀ। ਮੇਰਾ ਸਹੁਰਾ ਵੀ ਮੈਨੂੰ ਸ਼ਹਿਰ ਮੇਰੇ ਜੇਠ ਨਾਲ ਹੀ ਤੋਰ ਦਿੰਦਾ ਸੀ, ਕਿਉਂਕਿ ਉਹਨਾਂ ਨੂੰ ਸਾਡੇ 'ਤੇ ਕੋਈ ਸ਼ੱਕ ਨਹੀਂ ਸੀ। ਅਸੀਂ ਦੋਵੇਂ ਸ਼ਹਿਰ ਵੀ ਇਕੱਠੇ ਜਾਂਦੇ ਰਹਿੰਦੇ ਸੀ। ਇਸ ਤਰ੍ਹਾਂ ਸਾਡੀਆਂ ਨਜ਼ਦੀਕੀਆਂ ਬੜੀਆਂ ਵੱਧ ਗਈਆਂ ਸੀ। ਉਹਦੀ ਕੁੜੀ ਨੂੰ ਵੀ ਮੈਂ ਆਪਣੀ ਕੁੜੀ ਹੀ ਸਮਝਦੀ ਸੀ। ਉਹ ਮੇਰੇ ਨਾਲ ਹੀ ਸੌਂਦੀ ਸੀ ਤੇ ਮੈਂ ਉਹਦੇ ਨਾਲ ਬੜਾ ਪਿਆਰ ਕਰਨ ਲੱਗ ਪਈ ਸੀ, ਕਿਉਂਕਿ ਮੇਰੀ ਜਠਾਣੀ ਮੈਨੂੰ ਬੜਾ ਪਿਆਰ ਕਰਦੀ ਸੀ। ਇਸ ਕਰਕੇ ਪਹਿਲਾਂ ਤੋਂ ਹੀ ਕੁੜੀ ਨਾਲ ਮੇਰਾ ਜ਼ਿਆਦਾ ਪਿਆਰ ਸੀ। ਕੁੜੀ ਵੀ ਮੈਨੂੰ ਆਪਣੀ ਮਾਂ ਹੀ ਸਮਝਦੀ ਸੀ, ਉਹ ਮੈਨੂੰ ਮੰਮਾ ਹੀ ਕਹਿੰਦੀ ਸੀ। ਜਦੋਂ ਮੇਰਾ ਸਹੁਰਾ ਸੌਂ ਜਾਂਦਾ ਸੀ ਤਾਂ ਮੇਰਾ ਜੇਠ ਮੇਰੇ ਕਮਰੇ 'ਚ ਆ ਜਾਂਦਾ ਸੀ। ਅਸੀਂ ਇੱਕ ਫੈਮਿਲੀ ਵਾਂਗ ਤਿੰਨੋਂ ਜਾਣੇ ਇਕੱਠੇ ਸੌਂਦੇ ਸੀ। ਇੱਕ ਦਿਨ ਮੈਂ ਆਪਣੇ ਜੇਠ ਨੂੰ ਕਿਹਾ ਕਿ ਤੁਹਾਨੂੰ ਨਹੀਂ ਲੱਗਦਾ ਜਦੋਂ ਤੁਹਾਡੇ ਭਰਾ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਤਾਂ ਆਪਾਂ ਨੂੰ ਹਮੇਸ਼ਾ ਲਈ ਦੂਰ ਹੋਣਾ ਪੈਣਾ ਆ? ਉਹ ਕਹਿਣ ਲੱਗਿਆ ਕਿ ਮੈਂ ਤੇਰੇ ਕੋਲੋਂ ਦੂਰ ਨਹੀਂ ਹੋ ਸਕਦਾ, ਮੈਂ ਤੇਰੇ ਨਾਲ ਸਾਰੀ ਜ਼ਿੰਦਗੀ ਬਿਤਾਉਣਾ ਚਾਹੁੰਦਾ ਆ। ਮੇਰਾ ਜੇਠ ਦਿਲ ਦਾ ਬੜਾ ਸੱਚਾ ਸੀ। ਉਹ ਜਿਸ ਨਾਲ ਵੀ ਰਿਸ਼ਤਾ ਨਿਭਾਉਂਦਾ ਸੀ ਦਿਲ ਤੋਂ ਨਿਭਾਉਂਦਾ ਸੀ। ਹੁਣ ਉਹ ਮੈਨੂੰ ਵੀ ਸੱਚਾ ਪਿਆਰ ਕਰਨ ਲੱਗ ਪਿਆ ਸੀ ਤੇ ਮੈਂ ਵੀ ਉਹਨੂੰ ਸੱਚਾ ਪਿਆਰ ਕਰਦੀ ਸੀ। ਇੱਕ ਦਿਨ ਸੋਨੂ ਨੇ ਮੈਨੂੰ ਦੱਸਿਆ ਕਿ ਹੁਣ ਮੇਰਾ ਕੰਮ ਬੜਾ ਘੱਟ ਗਿਆ, ਸ਼ਾਇਦ ਮੈਂ ਇੰਡੀਆ ਗੇੜਾ ਲਾਵਾਂ। ਜਦੋਂ ਮੈਂ ਇਹ ਗੱਲ ਆਪਣੇ ਜੇਠ ਨੂੰ ਦੱਸੀ ਤਾਂ ਉਹ ਕਹਿਣ ਲੱਗਿਆ ਕਿ ਤੈਨੂੰ ਨਹੀਂ ਲੱਗਦਾ ਕਿ ਉਹਨੂੰ ਆਪਾਂ ਨੂੰ ਸਭ ਕੁਝ ਦੱਸ ਦੇਣਾ ਚਾਹੀਦਾ?
ਮੈਂ ਆਪਣੇ ਜੇਠ ਨੂੰ ਕਿਹਾ, ਤੂੰ ਪਾਗਲ ਹੋ ਗਿਆ, ਉਹਨੇ ਮੈਨੂੰ ਘਰ ਤੋਂ ਬਾਹਰ ਕੱਢ ਦੇਣਾ, ਨਾਲੇ ਤੇਰੇ ਨਾਲ ਉਹ ਰਿਸ਼ਤਾ ਹੀ ਨਹੀਂ ਰਹਿਣਾ। ਉਹ ਕਹਿਣ ਲੱਗਿਆ, ਜੋ ਮਰਜ਼ੀ ਹੋ ਜੇ ਪਰ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਜੇ ਉਹ ਤੇਰੇ ਨਾਲ ਆ ਕੇ ਰਹੂਗਾ ਤੇ ਮੇਰੇ ਕੋਲੋਂ ਇਹ ਦੇਖਿਆ ਨਹੀਂ ਜਾਣਾ, ਮੈਂ ਤੈਨੂੰ ਹੋਰ ਕਿਸੇ ਨਾਲ ਨਹੀਂ ਵੇਖ ਸਕਦਾ। ਸਾਡਾ ਪਿਆਰ ਇਸ ਹੱਦ ਤੱਕ ਜਾ ਚੁੱਕਿਆ ਸੀ, ਪਰ ਲੋਕਾਂ ਲਈ ਸਾਡਾ ਇੱਕ ਨਜਾਇਜ਼ ਰਿਸ਼ਤਾ ਸੀ, ਕਿਉਂਕਿ ਜਿਹਨੂੰ ਵੀ ਸਾਡੇ ਰਿਸ਼ਤੇ ਬਾਰੇ ਪਤਾ ਲੱਗਣਾ ਸੀ ਉਹਨੇ ਸਾਡੇ ਰਿਸ਼ਤੇ ਨੂੰ ਨਜਾਇਜ਼ ਹੀ ਕਹਿਣਾ ਸੀ। ਪਰ ਹੁਣ ਸਾਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਅਸੀਂ ਦੋਵੇਂ ਬੜਾ ਅੱਗੇ ਨਿਕਲ ਚੁੱਕੇ ਸੀ। ਮੈਂ ਸੋਨੂ ਨੂੰ ਕਿਹਾ ਕਿ ਜੇ ਤੁਹਾਡਾ ਕੰਮ ਰੁਕ ਜੂਗਾ ਫਿਰ ਆਪਣਾ ਗੁਜ਼ਾਰਾ ਕਿੱਦਾਂ ਹੋਊਗਾ? ਸੋਨੂ ਕਹਿਣ ਲੱਗਿਆ, ਲੈ ਆਪਣੇ ਕਿਹੜੀ ਜ਼ਮੀਨ ਨਹੀਂ ਹੈਗੀ। ਸੋਨੂ ਮੈਨੂੰ ਕਹਿਣ ਲੱਗਿਆ ਕਿ ਤੈਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਸੀ ਕਿ ਵਿਆਹ ਤੋਂ ਬਾਅਦ ਮੈਂ ਤੇਰੇ ਕੋਲ ਹੁਣ ਰਹਿਣ ਆਉਣਾ ਆ। ਮੈਂ ਸੋਨੂ ਨੂੰ ਕਿਹਾ, ਉਹ ਗੱਲ ਨਹੀਂ ਆ, ਬਸ ਹੁਣ ਮੈਨੂੰ ਇੱਦਾਂ ਆ ਕਿ ਆਪਣੇ ਤੇ ਕੁੜੀ ਦੀ ਵੀ ਜ਼ਿੰਮੇਵਾਰੀ ਆ, ਇਸ ਕਰਕੇ ਬਸ ਮੈਂ ਚਾਹੁੰਦੀ ਸੀ ਕਿ ਤੁਹਾਡਾ ਕੰਮ ਚੱਲਦਾ ਰਹੇ। ਸੋਨੂ ਕਹਿਣ ਲੱਗਿਆ ਕਿ ਤੂੰ ਬੜੀ ਚੰਗੀ ਆ, ਤੂੰ ਮੇਰੀ ਭਤੀਜੀ ਦਾ ਕਿੰਨਾ ਖਿਆਲ ਰੱਖਦੀ ਆ। ਮੈਂ ਸੋਨੂ ਨੂੰ ਕਹਿ ਦਿੱਤਾ ਸੀ ਕਿ ਇਹ ਤਾਂ ਬਸ ਮੇਰੀ ਹੀ ਧੀ ਆ। ਸੋਨੂ ਮੈਨੂੰ ਕਹਿਣ ਲੱਗਾ ਕਿ ਮੈਨੂੰ ਵਧੀਆ ਲੱਗਿਆ ਕਿ ਤੂੰ ਉਹਦਾ ਇੰਨਾ ਖਿਆਲ ਰੱਖਦੀ ਆ। ਮੈਂ ਸੋਨੂ ਨੂੰ ਦੱਸਿਆ ਕਿ ਉਹ ਮੈਨੂੰ ਆਪਣੀ ਮਾਂ ਹੀ ਸਮਝਦੀ ਆ। ਸੋਨੂ ਕਹਿਣ ਲੱਗਿਆ ਕਿ ਜਿਸ ਤਰ੍ਹਾਂ ਭਾਬੀ ਦਾ ਨੇਚਰ ਸੀ ਉੱਦਾਂ ਹੀ ਬਿਲਕੁਲ ਤੇਰਾ ਨੇਚਰ ਆ। ਮੇਰਾ ਜੇਠ ਚਾਹੁੰਦਾ ਸੀ ਕਿ ਮੈਂ ਸੋਨੂ ਨੂੰ ਸਾਫ਼-ਸਾਫ਼ ਸਾਰੀ ਗੱਲ ਦੱਸ ਦੇਵਾਂ, ਪਰ ਮੈਂ ਇਸ ਤਰ੍ਹਾਂ ਨਹੀਂ ਦੱਸ ਸਕਦੀ ਸੀ, ਕਿਉਂਕਿ ਜੇ ਮੈਂ ਇਹ ਗੱਲ ਸੋਨੂ ਨੂੰ ਦੱਸ ਦਿੱਤੀ ਤਾਂ ਘਰ ਵਿੱਚ ਭੁਚਾਲ ਆ ਜਾਣਾ ਸੀ। ਉੱਧਰ ਮੇਰੇ ਪੇਕਿਆਂ ਤੱਕ ਵੀ ਇਹ ਗੱਲ ਪਹੁੰਚ ਜਾਣੀ ਸੀ। ਇਸ ਕਰਕੇ ਮੈਂ ਇਹ ਗੱਲ 'ਤੇ ਪਰਦਾ ਹੀ ਬਣਾ ਕੇ ਰੱਖਣਾ ਚਾਹੁੰਦੀ ਸੀ। ਸੋਨੂ ਨੇ ਕਿਹੜਾ ਇੱਥੇ ਜ਼ਿਆਦਾ ਟਾਈਮ ਰਹਿਣਾ ਸੀ, ਇਸ ਕਰਕੇ ਮੈਂ ਚਾਹੁੰਦੀ ਸੀ ਇਸ ਰਿਸ਼ਤੇ ਨੂੰ ਇੱਦਾਂ ਹੀ ਰੱਖਿਆ ਜਾਵੇ। ਮੈਂ ਆਪਣੇ ਜੇਠ ਨੂੰ ਵੀ ਇਹ ਗੱਲ ਸਮਝਾਉਂਦੀ ਸੀ, ਪਰ ਉਹ ਨਹੀਂ ਚਾਹੁੰਦਾ ਸੀ ਕਿ ਇਸ ਤਰ੍ਹਾਂ ਲੁਕ ਛਿਪ ਕੇ ਸਾਡਾ ਰਿਸ਼ਤਾ ਬਣਿਆ ਰਹੇ। ਉਹ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਉਹਦੇ ਤਾਂ ਦਿਮਾਗ 'ਤੇ ਇੱਕੋ ਗੱਲ ਚੜ੍ਹੀ ਹੋਈ ਸੀ ਕਿ ਮੈਂ ਤੈਨੂੰ ਉਹਦੇ ਨਾਲ ਨਹੀਂ ਵੇਖ ਸਕਦਾ। ਮੈਨੂੰ ਇਹ ਗੱਲ ਬੜੀ ਫੀਲ ਹੁੰਦੀ ਸੀ ਕਿ ਸੋਨੂ ਦਾ ਦਿਲ ਦੁਖੂਗਾ, ਇਸ ਕਰਕੇ ਮੈਂ ਇਹ ਗੱਲ 'ਤੇ ਪਰਦਾ ਬਣਾ ਕੇ ਰੱਖਣਾ ਚਾਹੁੰਦੀ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਉਹਨਾਂ ਦੋਵਾਂ ਭਰਾਵਾਂ 'ਚ ਦਰਾੜ ਪੈ ਜਾਵੇ, ਪਰ ਮੇਰੇ ਜੇਠ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ। ਉਹ ਹਮੇਸ਼ਾ ਮੈਨੂੰ ਕਹਿੰਦਾ ਸੀ ਕਿ ਇੱਕ ਦਿਨ ਸੱਚ ਉਹਦੇ ਸਾਹਮਣੇ ਆ ਹੀ ਜਾਣਾ, ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਆਪਾਂ ਹੀ ਉਹਨੂੰ ਸੱਚ ਦੱਸ ਦਈਏ ਤੇ ਆਪਾਂ ਦੋਵੇਂ ਆਪਣਾ ਰਿਸ਼ਤਾ ਵਿਆਹ ਵਿੱਚ ਬਦਲ ਲਈਏ। ਮੈਂ ਨਹੀਂ ਚਾਹੁੰਦਾ ਕਿ ਮੈਂ ਇੱਕ ਨਜਾਇਜ਼ ਰਿਸ਼ਤੇ ਵਿੱਚ ਰਹਾਂ। ਹੁਣ ਮੈਂ ਤੈਨੂੰ ਪਿਆਰ ਕਰਨ ਲੱਗ ਪਿਆ, ਤੂੰ ਵੀ ਮੈਨੂੰ ਪਿਆਰ ਕਰਦੀ ਆਂ ਤੇ ਆਪਣਾ ਇੱਕ ਪਵਿੱਤਰ ਰਿਸ਼ਤਾ ਆ, ਇਹਨੂੰ ਨਜਾਇਜ਼ ਨਹੀਂ ਕਿਹਾ ਜਾ ਸਕਦਾ। ਇਸ ਕਰਕੇ ਆਪਾਂ ਨੂੰ ਵਿਆਹ ਕਰਵਾਉਣਾ ਹੀ ਪਊਗਾ। ਮੈਂ ਸੋਨੂ ਨੂੰ ਕੁਝ ਵੀ ਨਹੀਂ ਦੱਸ ਸਕਦੀ ਸੀ, ਮੇਰੇ 'ਚ ਇੰਨੀ ਹਿੰਮਤ ਹੀ ਨਹੀਂ ਸੀ। ਬਸ ਇਸ ਤਰ੍ਹਾਂ ਟਾਈਮ ਲੰਘੀ ਜਾਂਦਾ ਸੀ। ਹੁਣ ਸੋਨੂ ਨੇ 2 ਦਿਨ ਬਾਅਦ ਇੰਡੀਆ ਵਾਪਸ ਆਉਣਾ ਸੀ। ਮੈਂ ਇਹ ਸੋਚਦੀ ਸੀ ਕਿ ਜੇ ਸੋਨੂ ਦਾ ਕੰਮ ਨਾ ਚੱਲਿਆ, ਕਿਤੇ ਉਹ ਇੱਥੇ ਹੀ ਨਾ ਰਹਿ ਜਾਵੇ, ਫਿਰ ਸਾਡਾ ਮਿਲਣਾ ਮਿਲਾਉਣਾ ਔਖਾ ਹੋ ਜਾਊਗਾ। ਮੈਂ ਮਸਾਂ ਆਪਣੇ ਜੇਠ ਨੂੰ ਟਿਕਾ ਕੇ ਰੱਖਿਆ, ਕਿਉਂਕਿ ਉਹ ਤਾਂ ਬੜੀ ਕਾਹਲੀ ਕਰ ਰਿਹਾ ਸੀ ਕਿ ਤੂੰ ਸੋਨੂ ਨਾਲ ਸਾਰੀ ਗੱਲ ਕਰ ਲਵੀਂ, ਨਹੀਂ ਤਾਂ ਮੈਂ ਆਪੇ ਗੱਲ ਕਰ ਲੂੰਗਾ।
ਪਰ ਮੈਂ ਉਹਨੂੰ ਇਹ ਕਹਿ ਕੇ ਟਿਕਾਈ ਰੱਖਦੀ ਸੀ ਕਿ ਮੈਂ ਆਪੇ ਗੱਲ ਕਰੂੰਗੀ, ਤੂੰ ਚੁੱਪ ਰਹਿ। ਹੁਣ ਮੈਂ ਤੇ ਸੋਨੂ ਦੋਵੇਂ ਇੱਕ ਕਮਰੇ ਵਿੱਚ ਸੌਂਦੇ ਸੀ। ਇਹ ਵੇਖ ਕੇ ਮੇਰੇ ਜੇਠ ਨੂੰ ਬੜੀ ਖਿਝ ਆਉਂਦੀ ਸੀ। ਉਹ ਤਾਂ ਮੇਰੇ ਪਿਆਰ ਵਿੱਚ ਇੰਨਾ ਪਾਗਲ ਹੋ ਚੁੱਕਿਆ ਸੀ। ਇੱਕ ਦਿਨ ਉਹ ਮੈਨੂੰ ਕਹਿਣ ਲੱਗਿਆ ਕਿ ਜੇ ਤੂੰ ਉਹਨੂੰ ਕੁਝ ਨਾ ਦੱਸਿਆ ਤਾਂ ਮੈਂ ਉਹਦੇ ਸੱਟ ਮਾਰਨੀ ਆ, ਕਿਉਂਕਿ ਮੈਂ ਉਹਨੂੰ ਤੇਰੇ ਨਾਲ ਨਹੀਂ ਵੇਖ ਸਕਦਾ। ਮੈਂ ਉਹਨੂੰ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਉਹ ਤੇਰਾ ਭਰਾ ਆ। ਪਰ ਮੇਰੇ ਜੇਠ ਨੂੰ ਪਤਾ ਨਹੀਂ ਕੀ ਹੋ ਗਿਆ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹਨੂੰ ਪਾਗਲਪਨ ਦੇ ਦੌਰੇ ਪੈਣ ਲੱਗ ਗਏ ਹੋਣ। ਉਹਦੇ ਦਿਮਾਗ 'ਤੇ ਬਸ ਇੱਕੋ ਗੱਲ ਚੜ੍ਹੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲਾ ਤੇ ਤੂੰ ਉਹਨੂੰ ਤਲਾਕ ਦੇ ਦੇ। ਪਰ ਮੈਂ ਵੀ ਇਸ ਤਰ੍ਹਾਂ ਹੀ ਉਹਨੂੰ ਟਾਲੀ ਜਾਂਦੀ ਸੀ। ਟਾਈਮ ਲੰਘੀ ਜਾਂਦਾ ਸੀ, ਕਿਉਂਕਿ ਮੈਨੂੰ ਵੀ ਸੀ ਕਿ ਸੋਨੂ ਨੇ ਤਾਂ ਜਲਦੀ ਵਾਪਸ ਚਲੇ ਜਾਣਾ, ਪਰ ਸੋਨੂ ਜਾਣ ਦਾ ਨਾਮ ਨਹੀਂ ਲੈ ਰਿਹਾ ਸੀ। ਇੱਕ ਦਿਨ ਸੋਨੂ ਮੈਨੂੰ ਰਾਤ ਨੂੰ ਕਹਿਣ ਲੱਗਿਆ ਕਿ ਤੂੰ ਕੁੜੀ ਨੂੰ ਉੱਧਰ ਇਹਦੇ ਡੈਡੀ ਨਾਲ ਪਾ ਦਿਆ ਕਰ, ਜਿੰਨਾ ਟਾਈਮ ਮੈਂ ਇੱਥੇ ਆ ਆਪਾਂ ਦੋਵੇਂ ਇੰਜੋਏ ਕਰਾਂਗੇ। ਬੱਚਾ ਇਸ ਤਰ੍ਹਾਂ ਵਿਚਕਾਰ ਪਿਆ, ਆਪਾਂ ਦੋਵੇਂ ਆਹੀ ਟਾਈਮ ਇਕੱਠਿਆਂ ਸਪੈਂਡ ਕਰਨਾ। ਹੁਣ ਮੈਂ ਸੋਨੂ ਨੂੰ ਵੀ ਕੀ ਦੱਸਾਂ ਕਿ ਮੈਂ ਤਾਂ ਜਾਣਬੁੱਝ ਕੇ ਉਹਨੂੰ ਵਿਚਕਾਰ ਪਾਉਂਦੀ ਤਾਂ ਕਿ ਮੇਰੇ ਨਾਲੋਂ ਸੋਨੂ ਦੀ ਦੂਰੀ ਬਣੀ ਰਹੇ, ਕਿਉਂਕਿ ਮੇਰਾ ਜੇਠ ਇਸ ਗੱਲ ਕਰਕੇ ਹੀ ਸ਼ਾਂਤ ਬੈਠਾ ਸੀ। ਮੈਂ ਉਹਨੂੰ ਕਹਿ ਦਿੰਦੀ ਸੀ ਕਿ ਸਾਡੇ ਤਾਂ ਵਿਚਕਾਰ ਕੁੜੀ ਪਈ ਹੁੰਦੀ ਆ, ਇਸ ਕਰਕੇ ਅਸੀਂ ਦੂਰ ਹੀ ਰਹਿੰਦੇ ਹਾਂ। ਹੁਣ ਉਹਨੂੰ ਮੈਂ ਕੀ ਦੱਸਣਾ ਸੀ ਕਿ ਉਹ ਰਾਤ ਨੂੰ ਮੇਰੇ ਕੋਲ ਆ ਕੇ ਪੈ ਜਾਂਦਾ ਆ। ਇੱਕ ਦਿਨ ਸੋਨੂ ਆਪਣੀ ਭੂਆ ਕੋਲ ਰਹਿਣ ਗਿਆ ਹੋਇਆ ਸੀ। ਦਿਨ ਦਾ ਟਾਈਮ ਸੀ। ਸੋਨੂ ਮੈਨੂੰ ਵੀ ਬੜਾ ਜ਼ੋਰ ਲਗਾ ਰਿਹਾ ਸੀ ਕਿ ਤੂੰ ਮੇਰੇ ਨਾਲ ਚੱਲ। ਮੈਂ ਉਹਨੂੰ ਕਿਹਾ ਕਿ ਅੱਜ ਕੁੜੀ ਨੂੰ ਛੁੱਟੀ ਆ, ਅੱਜ ਕੁੜੀ ਨੂੰ ਮੈਂ ਚੰਗੀ ਤਰ੍ਹਾਂ ਨਵਾਉਣਾ ਧਵਾਉਣਾ ਆ, ਨਾਲੇ ਉਹਨੂੰ ਕੰਮ ਵੀ ਕਰਵਾਉਣਾ ਆ, ਕੱਲ੍ਹ ਨੂੰ ਉਹਦਾ ਪੇਪਰ ਆ, ਤੁਸੀਂ ਇਕੱਲੇ ਜਾ ਆਓ, ਕਿਉਂਕਿ ਮੇਰਾ ਜੇਠ ਨਹੀਂ ਚਾਹੁੰਦਾ ਸੀ ਕਿ ਮੈਂ ਉਹਦੇ ਨਾਲ ਜਾਵਾਂ। ਫਿਰ ਉਹ ਇਕੱਲਾ ਹੀ ਚਲਾ ਗਿਆ। ਜਦੋਂ ਉਹ ਘਰੋਂ ਚਲਾ ਗਿਆ ਤਾਂ ਮੇਰਾ ਜੇਠ ਮੇਰੇ ਕੋਲ ਆ ਗਿਆ ਤੇ ਮੇਰੀ ਗਰਦਨ ਨੂੰ ਫੜ ਕੇ ਘੁੱਟਣ ਲੱਗਾ। ਮੈਂ ਉਹਨੂੰ ਕਿਹਾ ਕਿ ਆਹ ਕੀ ਕਰ ਰਿਹਾ, ਪਾਗਲ ਹੋ ਗਿਆ ਤੂੰ? ਮੈਂ ਉਹਦੇ ਕੋਲੋਂ ਆਪਣੀ ਗਰਦਨ ਨੂੰ ਛੁਡਾਉਣ ਲੱਗੀ। ਉਸ ਟਾਈਮ ਘਰ ਕੋਈ ਨਹੀਂ ਸੀ, ਕੁੜੀ ਵੀ ਬਾਹਰ ਵਿਹੜੇ ਵਿੱਚ ਖੇਡ ਰਹੀ ਸੀ। ਉਹ ਕਹਿਣ ਲੱਗਿਆ ਕਿ ਮੈਂ ਤੈਨੂੰ ਕਿੰਨੇ ਵਾਰ ਕਿਹਾ ਕਿ ਉਹਦੇ ਨਾਲ ਗੱਲ ਕਰ ਲੈ, ਤੂੰ ਕਿਉਂ ਨਹੀਂ ਕਰਦੀ? ਮੈਨੂੰ ਪਤਾ ਮੇਰੀ ਸਾਰੀ ਰਾਤ ਜਾਗਦੇ ਦੀ ਲੰਘ ਜਾਂਦੀ ਆ। ਤੈਨੂੰ ਪਤਾ ਉਹਦੇ ਨਾਲ ਤੈਨੂੰ ਵੇਖ ਕੇ ਮੈਂ ਕੀ ਫੀਲ ਕਰਦਾ, ਮੇਰਾ ਅੰਦਰੋਂ ਖੂਨ ਖੌਲਦਾ ਆ। ਮੈਂ ਉਹਨੂੰ ਬੜਾ ਸਮਝਾਇਆ ਪਰ ਉਹ ਮੇਰੀ ਗੱਲ ਨਹੀਂ ਸੁਣ ਰਿਹਾ ਸੀ। ਉਹ ਕਹਿਣ ਲੱਗਿਆ ਕਿ ਅੱਜ ਹੀ ਤੂੰ ਉਹਦੇ ਨਾਲ ਗੱਲ ਕਰੀਂ। ਜਦੋਂ ਇੰਨੀ ਗੱਲ ਕਰਕੇ ਮੈਂ ਬਾਹਰ ਬੂਹੇ ਵੱਲ ਵੇਖਿਆ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਦਰਵਾਜ਼ੇ ਪਿੱਛੇ ਸੋਨੂ ਖੜ੍ਹਾ ਸੀ ਤੇ ਉਹਨੇ ਸਾਰੀਆਂ ਗੱਲਾਂ ਸੁਣ ਲਈਆਂ ਸੀ। ਮੈਂ ਉਹਨੂੰ ਵੇਖ ਕੇ ਹੱਕੀ ਬੱਕੀ ਰਹਿ ਗਈ। ਮੈਂ ਕੰਬਦੇ ਹੋਏ ਬੁੱਲ੍ਹਾਂ ਨਾਲ ਉਹਨੂੰ ਕਿਹਾ ਕਿ ਸੋਨੂ ਤੂੰ? ਉਹ ਕਹਿਣ ਲੱਗਿਆ ਕਿ ਤੁਹਾਨੂੰ ਹੁਣ ਕੁਝ ਵੀ ਦੱਸਣ ਦੀ ਲੋੜ ਨਹੀਂ, ਮੈਨੂੰ ਸਭ ਕੁਝ ਆਪੇ ਹੀ ਪਤਾ ਲੱਗ ਗਿਆ। ਸੋਨੂ ਇਹ ਗੱਲ ਕਹਿ ਰਿਹਾ ਸੀ, ਨਾਲੇ ਉਹਦੀਆਂ ਅੱਖਾਂ ਵਿੱਚ ਹੰਝੂ ਸੀ ਜੋ ਲਗਾਤਾਰ ਵਹੀ ਜਾ ਰਹੇ ਸੀ। ਉਹ ਕਹਿਣ ਲੱਗਿਆ, ਵੀਰੇ ਚੱਲ ਇਹ ਤਾਂ ਫਿਰ ਵੀ ਬੇਗਾਨੀ ਸੀ, ਤੂੰ ਤਾਂ ਮੇਰਾ ਆਪਣਾ ਖੂਨ ਸੀ, ਮੇਰਾ ਆਪਣਾ ਸਕਾ ਭਰਾ ਸੀ, ਤੂੰ ਵੀ ਇੱਕ ਵਾਰ ਸ਼ਰਮ ਨਹੀਂ ਮੰਨੀ, ਤੂੰ ਮੇਰੀ ਹੀ ਘਰਵਾਲੀ ਨਾਲ ਇਹ ਸਭ ਕਰਨ ਲੱਗ ਗਿਆ। ਤੈਨੂੰ ਬਾਹਰ ਕੋਈ ਔਰਤ ਨਹੀਂ ਮਿਲੀ? ਮੇਰਾ ਜੇਠ ਵੀ ਚੁੱਪ ਕਰਕੇ ਖੜ੍ਹਾ ਸੀ ਤੇ ਮੈਂ ਸੋਨੂ ਨੂੰ ਕਹਿਣ ਲੱਗੀ ਕਿ ਇੱਦਾਂ ਦੀ ਕੋਈ ਗੱਲ ਨਹੀਂ, ਤੁਸੀਂ ਗਲਤ ਨਾ ਸਮਝੋ। ਮੇਰਿਆਂ ਬੁੱਲ੍ਹਾਂ 'ਤੇ ਫਿਰ ਜੇਠ ਨੇ ਹੱਥ ਰੱਖ ਦਿੱਤਾ ਤੇ ਕਹਿਣ ਲੱਗਾ, ਹੁਣ ਹੋਰ ਝੂਠ ਨਾ ਬੋਲੀਂ, ਜੇ ਉਹਨੂੰ ਪਤਾ ਲੱਗ ਹੀ ਗਿਆ ਤਾਂ ਲੱਗ ਜਾਣ ਦੇ, ਇਹ ਪਤਾ ਲੱਗਣਾ ਜ਼ਰੂਰੀ ਸੀ। ਮੈਂ ਸੋਨੂ ਨੂੰ ਕਿਹਾ ਕਿ ਤੁਸੀਂ ਇੱਥੇ ਕਿਵੇਂ ਆ ਗਏ? ਸੋਨੂ ਕਹਿਣ ਲੱਗਿਆ, ਮੈਂ ਤਾਂ ਆਪਣਾ ਮੋਬਾਇਲ ਭੁੱਲ ਗਿਆ ਸੀ, ਉਹੀ ਲੈਣਾ ਸੀ, ਪਰ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ, ਮੈਨੂੰ ਨਹੀਂ ਪਤਾ ਸੀ ਕਿ ਇੱਥੇ ਇਹ ਸਭ ਹੋ ਰਿਹਾ। ਉਹਦੀਆਂ ਅੱਖਾਂ 'ਚ ਹੰਝੂ ਸੀ। ਮੈਂ ਤਾਂ ਚੁੱਪ ਕਰ ਗਈ। ਮੈਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ। ਉਹ ਸਾਨੂੰ ਬੜੇ ਗੁੱਸੇ ਵਿੱਚ ਬੋਲ ਰਿਹਾ ਸੀ। ਇੰਨੇ ਟਾਈਮ ਤੱਕ ਮੇਰਾ ਸਹੁਰਾ ਵੀ ਉੱਥੇ ਆ ਗਿਆ। ਉਹਨੇ ਉਹਨੂੰ ਵੀ ਸਾਰੀ ਗੱਲ ਦੱਸ ਦਿੱਤੀ। ਮੇਰਾ ਸਹੁਰਾ ਤਾਂ ਇਸ ਗੱਲ ਨੂੰ ਮੰਨਣ ਲਈ ਤਿਆਰ ਹੀ ਨਹੀਂ ਹੋ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਮੈਂ ਸਾਰਾ ਦਿਨ ਘਰ ਹੀ ਹੁੰਨਾ, ਇੱਦਾਂ ਕੋਈ ਗੱਲ ਨਹੀਂ ਹੈ, ਤੈਨੂੰ ਜ਼ਰੂਰ ਗਲਤਫਹਿਮੀ ਹੋ ਗਈ ਆ। ਸੋਨੂ ਕਹਿਣ ਲੱਗਿਆ ਕਿ ਡੈਡੀ, ਮੈਂ ਆਪਣੇ ਕੰਨਾਂ ਨਾਲ ਸੁਣਿਆ ਤੇ ਅੱਖਾਂ ਨਾਲ ਇਹ ਸਭ ਦੇਖਿਆ ਇਹਨਾਂ ਨੂੰ ਗੱਲਾਂ ਕਰਦੇ ਹੋਏ, ਤੇ ਮੈਂ ਸਾਈਡ 'ਤੇ ਇਸੇ ਕਰਕੇ ਖੜ੍ਹਾ ਸੀ, ਇਹ ਦੋਵੇਂ ਕਮਰੇ ਵਿੱਚ ਇਹ ਗੱਲਾਂ ਕਰ ਰਹੇ ਸੀ। ਮੈਂ ਸੋਨੂ ਕੋਲੋਂ ਮਾਫੀ ਮੰਗਣ ਲੱਗੀ ਤਾਂ ਮੇਰਾ ਜੇਠ ਕਹਿਣ ਲੱਗਾ, ਜੋ ਹੋਣਾ ਸੀ ਉਹ ਹੋ ਗਿਆ, ਮੰਨਿਆ ਕਿ ਸਾਡੀ ਗਲਤੀ ਆ, ਪਰ ਪਿਆਰ ਕਰਨਾ ਕੋਈ ਗੁਨਾਹ ਨਹੀਂ ਆ। ਹੁਣ ਉਹਦਾ ਮੇਰੇ ਨਾਲ ਮਨ ਮਿਲ ਗਿਆ, ਇਹਦੇ 'ਚ ਫਿਰ ਕਿਹੜੀ ਵੱਡੀ ਗੱਲ ਆ। ਸੋਨੂ ਕਹਿਣ ਲੱਗਿਆ ਕਿ ਵੀਰੇ, ਤੈਨੂੰ ਅਜੇ ਵੀ ਕੋਈ ਸ਼ਰਮ ਨਹੀਂ ਆਉਂਦੀ? ਉਹ ਤਾਂ ਫਿਰ ਵੀ ਮਾਫੀਆਂ ਮੰਗ ਰਹੀ, ਤੂੰ ਤਾਂ ਉਹ ਵੀ ਨਹੀਂ ਮੰਗ ਰਿਹਾ। ਮੇਰੇ ਜੇਠ ਨੇ ਜੋ ਗੱਲ ਕਹੀ ਉਹ ਸੁਣ ਕੇ ਮੈਂ ਹੈਰਾਨ ਰਹਿ ਗਈ। ਮੇਰਾ ਜੇਠ ਕਹਿਣ ਲੱਗਿਆ ਕਿ ਮੈਂ ਉਹਨੂੰ ਪਿਆਰ ਕੀਤਾ ਆ ਤੇ ਮੈਂ ਸਾਰੀ ਜ਼ਿੰਦਗੀ ਉਹਦੇ ਨਾਲ ਰਹਿਣਾ ਚਾਹੁੰਦਾ ਆ, ਫਿਰ ਮਾਫੀ ਕਿਹੜੀ ਗੱਲ ਦੀ ਮੰਗਾਂ? ਮਾਫੀ ਤਾਂ ਮੈਂ ਫਿਰ ਮੰਗਦਾ ਜੇ ਮੈਨੂੰ ਇਸ ਗਲਤੀ ਦਾ ਕੋਈ ਪਛਤਾਵਾ ਹੁੰਦਾ। ਮੈਨੂੰ ਇਸ ਗੱਲ ਦਾ ਤਾਂ ਕੋਈ ਪਛਤਾਵਾ ਨਹੀਂ ਆ, ਕਿਉਂਕਿ ਮੈਂ ਇਹਨੂੰ ਕੋਈ ਗਲਤੀ ਨਹੀਂ ਮੰਨਦਾ। ਮੈਂ ਤਾਂ ਇਹ ਮੰਨਦਾ ਕਿ ਸਾਡਾ ਸੱਚਾ ਪਿਆਰ ਆ ਤੇ ਸੱਚੇ ਪਿਆਰ ਕਰਨ ਵਾਲਿਆਂ ਨੂੰ ਇੱਕ ਹੋ ਜਾਣਾ ਚਾਹੀਦਾ। ਸੋਨੂ ਕਹਿਣ ਲੱਗਿਆ ਕਿ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਆ, ਪਰ ਵੀਰੇ ਤੈਨੂੰ ਤਾਂ ਉਹ ਵੀ ਨਹੀਂ ਆ। ਉਹ ਫਿਰ ਵੀ ਆਪਣੇ ਵੱਡੇ ਭਰਾ ਨੂੰ ਵੀਰਾ ਵੀਰਾ ਕਹਿ ਰਿਹਾ ਸੀ। ਮੇਰਾ ਸੋਨੂ ਨੂੰ ਵੇਖ ਕੇ ਬੜਾ ਮਨ ਖਰਾਬ ਹੋ ਰਿਹਾ ਸੀ, ਕਿਉਂਕਿ ਉਹ ਅੱਖਾਂ ਵਿੱਚੋਂ ਹੰਝੂ ਸੁੱਟੀ ਜਾ ਰਿਹਾ ਸੀ। ਜਦੋਂ ਮੈਂ ਉਹਦੇ ਨੇੜੇ ਹੋ ਕੇ ਉਹਨੂੰ ਚੁੱਪ ਕਰਵਾਉਣ ਲੱਗੀ ਤਾਂ ਉਹ ਮੈਨੂੰ ਕਹਿਣ ਲੱਗਿਆ, ਮੇਰੇ ਕੋਲੋਂ ਪਰੇ ਹਟ ਜਾ, ਮੈਨੂੰ ਹੱਥ ਨਾ ਲਾ, ਤੇਰੇ ਵਰਗੀ ਔਰਤ ਲਈ ਮੇਰੇ ਦਿਲ 'ਚ ਕੋਈ ਜਗ੍ਹਾ ਨਹੀਂ ਆ। ਅੱਜ ਤੋਂ ਬਾਅਦ ਤੂੰ ਮੇਰੀ ਘਰਵਾਲੀ ਨਹੀਂ ਤੇ ਮੈਂ ਤੇਰਾ ਘਰ ਵਾਲਾ ਨਹੀਂ। ਤੂੰ ਤਾਂ ਉਸ ਦਿਨ ਮੇਰੇ ਨਾਲ ਰਿਸ਼ਤਾ ਖਤਮ ਕਰਤਾ ਸੀ ਜਿਸ ਦਿਨ ਤੂੰ ਆਪਣੇ ਜੇਠ ਨਾਲ ਰਿਸ਼ਤਾ ਬਣਾ ਲਿਆ ਸੀ। ਤੈਨੂੰ ਪਤਾ ਜੇਠ ਤੇ ਭਰਜਾਈ ਦਾ ਰਿਸ਼ਤਾ ਭੈਣ ਭਰਾ ਦਾ ਹੁੰਦਾ ਜੇ ਸਮਝਿਆ ਜਾਵੇ, ਪਰ ਤੁਸੀਂ ਤਾਂ ਇੱਥੇ ਇਸ ਰਿਸ਼ਤੇ ਨੂੰ ਬਦਨਾਮ ਕਰ ਦਿੱਤਾ ਆ। ਇਹ ਸਭ ਗੱਲਾਂ ਹੋਣ ਤੋਂ ਬਾਅਦ ਮੇਰੇ ਘਰ ਵਾਲੇ ਨੇ ਫੈਸਲਾ ਕਰ ਲਿਆ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ। ਉਹਨੇ ਮੈਨੂੰ ਤਲਾਕ ਦੇ ਦਿੱਤਾ ਤੇ ਮੈਨੂੰ ਕਹਿਣ ਲੱਗਾ ਕਿ ਜਿੱਥੇ ਮਰਜ਼ੀ ਰਹਿ, ਮੈਨੂੰ ਕੋਈ ਲੈਣਾ ਦੇਣਾ ਨਹੀਂ ਆ। ਮੇਰੇ ਸਹੁਰੇ ਨੂੰ ਵੀ ਉਹਨੇ ਕਹਿ ਦਿੱਤਾ ਕਿ ਡੈਡੀ ਸਾਨੂੰ ਅਲੱਗ ਕਰ ਦੇ, ਮੈਂ ਆਪਣੇ ਭਰਾ ਨਾਲ ਨਹੀਂ ਹੋਰ ਰਹਿ ਸਕਦਾ। ਮੇਰੇ ਸਹੁਰੇ ਨੇ ਸਾਨੂੰ ਅਲੱਗ ਕਰ ਦਿੱਤਾ। ਹੁਣ ਸਾਰੇ ਪਿੰਡ ਵਿੱਚ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਮੈਂ ਆਪਣੇ ਜੇਠ ਨਾਲ ਰਹਿ ਰਹੀ ਹਾਂ, ਕਿਉਂਕਿ ਮੇਰੇ ਘਰ ਵਾਲੇ ਨੇ ਤਾਂ ਮੈਨੂੰ ਛੱਡ ਦਿੱਤਾ ਸੀ। ਮੇਰਾ ਜੇਠ ਇਸ ਗੱਲ ਤੋਂ ਬੜਾ ਖੁਸ਼ ਸੀ, ਪਰ ਫਿਰ ਵੀ ਮੇਰੇ ਦਿਲ 'ਚ ਕਿਤੇ ਨਾ ਕਿਤੇ ਸੋਨੂ ਲਈ ਥੋੜ੍ਹੀ ਬਹੁਤ ਜਗ੍ਹਾ ਹੈਗੀ ਸੀ। ਮੈਨੂੰ ਉਹਦੇ 'ਤੇ ਬੜਾ ਤਰਸ ਆ ਰਿਹਾ ਸੀ ਕਿ ਉਹ ਇਕੱਲਾ ਰਹਿ ਗਿਆ।
ਉਹ ਹੁਣ ਦੁਬਈ ਚਲਾ ਗਿਆ ਸੀ ਤੇ ਮੇਰੇ ਸਹੁਰੇ ਨੇ ਪਿੰਡ 'ਚ ਇਹ ਗੱਲ ਫੈਲਾ ਦਿੱਤੀ ਕਿ ਛੋਟੇ ਮੁੰਡੇ ਨੂੰ ਆਪਣੀ ਘਰ ਵਾਲੀ ਪਸੰਦ ਨਹੀਂ ਸੀ, ਉਹਦਾ ਕਿਸੇ ਹੋਰ ਕੁੜੀ ਨਾਲ ਰਿਸ਼ਤਾ ਸੀ, ਇਸ ਕਰਕੇ ਉਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਅਸੀਂ ਧੱਕੇ ਨਾਲ ਇਹਦੇ ਨਾਲ ਕਰ ਦਿੱਤਾ ਸੀ। ਇਸੇ ਕਰਕੇ ਉਹਨੇ ਇਹਨੂੰ ਤਲਾਕ ਦੇ ਦਿੱਤਾ ਤੇ ਮੈਂ ਆਪਣੇ ਵੱਡੇ ਮੁੰਡੇ ਦੇ ਸਿਰ ਆਪਣੀ ਨੂੰਹ ਨੂੰ ਰੱਖ ਦਿੱਤਾ ਆ। ਮੇਰੇ ਸਹੁਰੇ ਨੇ ਫਿਰ ਵੀ ਮੇਰੇ ਵਿੱਚ ਜਾਂ ਆਪਣੇ ਵੱਡੇ ਮੁੰਡੇ ਵਿੱਚ ਕਸੂਰ ਨਹੀਂ ਕੱਢਿਆ, ਪਰ ਫਿਰ ਵੀ ਹੌਲੀ-ਹੌਲੀ ਸਭ ਨੂੰ ਪਤਾ ਲੱਗ ਹੀ ਜਾਂਦਾ ਆ। ਹੁਣ ਮੈਂ ਆਪਣੇ ਜੇਠ ਨਾਲ ਰਹਿ ਰਹੀ ਹਾਂ, ਅਸੀਂ ਦੋਵਾਂ ਨੇ ਅਲੱਗ ਘਰ ਬਣਾ ਲਿਆ ਆ। ਬੇਸ਼ੱਕ ਮੈਂ ਉਹਦੇ ਨਾਲ ਬੜੀ ਖੁਸ਼ ਹਾਂ, ਪਰ ਫਿਰ ਵੀ ਕਦੇ ਨਾ ਕਦੇ ਜਦੋਂ ਮੈਂ ਪਿੰਡ 'ਚ ਜਾਂਦੀ ਹਾਂ ਤਾਂ ਮੈਨੂੰ ਥੋੜ੍ਹੀ ਜਿਹੀ ਸ਼ਰਮ ਆ ਜਾਂਦੀ ਆ। ਮੇਰੇ ਪੇਕਿਆਂ ਨੇ ਵੀ ਇਸ ਗੱਲ ਦਾ ਇੰਨਾ ਕੁ ਵਿਰੋਧ ਕੀਤਾ ਕਿ ਉਹ ਵੀ ਮੇਰੇ ਨਾਲ ਚੰਗੀ ਤਰ੍ਹਾਂ ਨਹੀਂ ਬੋਲਦੇ, ਕਿਉਂਕਿ ਉਹਨਾਂ ਨੂੰ ਸਾਰੀ ਸੱਚਾਈ ਪਤਾ ਆ। ਜਦੋਂ ਮੈਂ ਆਪਣੇ ਪੇਕੇ ਜਾਂਦੀ ਹਾਂ ਤਾਂ ਮੇਰੀ ਭਰਜਾਈ ਤਾਂ ਮੈਨੂੰ ਇਸ ਗੱਲ ਦਾ ਤਾਅਨਾ ਵੀ ਦੇ ਦਿੰਦੀ ਆ ਕਿ ਤੂੰ ਕਰੈਕਟਰਲੈਸ ਆ। ਪਤਾ ਨਹੀਂ ਇਹ ਕਿਹੋ ਜਿਹੀ ਮੁਹੱਬਤ ਸੀ ਜੋ ਮੈਨੂੰ ਆਪਣੇ ਜੇਠ ਨਾਲ ਹੋ ਗਈ ਸੀ। ਉਹ ਵੀ ਮੈਨੂੰ ਹੱਦੋਂ ਵੱਧ ਪਿਆਰ ਕਰਨ ਲੱਗ ਗਿਆ ਸੀ। ਉਹ ਵੀ ਮੈਨੂੰ ਆਪਣੇ ਤੋਂ ਇਲਾਵਾ ਕਿਸੇ ਹੋਰ ਨਾਲ ਨਹੀਂ ਦੇਖ ਸਕਦਾ ਸੀ। ਉਹਦਾ ਮੇਰੇ ਨਾਲ ਪਿਆਰ ਬਿਲਕੁਲ ਸੱਚਾ ਆ, ਜਿਸ ਕਰਕੇ ਹੁਣ ਸਾਡੀ ਜ਼ਿੰਦਗੀ ਵਧੀਆ ਲੰਘ ਰਹੀ ਆ। ਸੋਨੂੰ ਬੜਾ ਘੱਟ ਇੰਡੀਆ ਆਉਂਦਾ, ਉਹ ਜ਼ਿਆਦਾ ਟਾਈਮ ਦੁਬਈ ਰਹਿੰਦਾ, ਉੱਧਰ ਹੀ ਉਹਨੇ ਕਿਸੇ ਨਾਲ ਵਿਆਹ ਕਰਵਾ ਲਿਆ ਆ। ਉਹ ਆਪਣੀ ਜ਼ਿੰਦਗੀ 'ਚ ਖੁਸ਼ ਆ ਤੇ ਅਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।